ਸਿਆਸੀ ਪਾਰਟੀਆਂ ਵੱਲੋਂ ਰਾਏ ਸਿੱਖ ਬਰਾਦਰੀ ਨੂੰ ਦਿੱਤੀ ਸੁਗਾਤ ਜਿਹੜੀ ਆ ਉਹ ਦਮ ਤੋੜਦੀ ਦਿਖਾਈ ਦੇ ਰਹੀ ਆ। ਜਿਹੜੀਆਂ ਪਹਿਲਾਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਰਾਏ ਸਿੱਖ ਭਵਨ ਜਿਹੜਾ ਬਣਾਇਆ ਗਿਆ ਸੀ, ਕਿਉਂਕਿ ਇਸ ਬਰਾਦਰੀ ਨੂੰ ਰਾਏ ਸਿੱਖ ਭਵਨ ਜਦੋਂ ਬਣਾਇਆ ਗਿਆ ਸੀਗਾ, ਉਹ ਇਹ ਕਿਹਾ ਗਿਆ ਸੀਗਾ ਵੀ ਜਦੋਂ ਕੋਈ ਵੀ ਰਾਏ ਸਿੱਖ ਬਰਾਦਰੀ ਦੇ ਵਿੱਚੋਂ ਜਦੋਂ ਉਹਨਾਂ ਨੂੰ ਦੁੱਖ ਸੁੱਖ ਵਿੱਚ ਲੋੜ ਹੁੰਦੀ ਹੈ ਤੇ ਇੱਥੇ ਜਾਂ ਫੰਕਸ਼ਨ ਕਰ ਸਕਦੇ ਆ ਜਾਂ ਕੋਈ ਵੀ ਜਿਹੜੇ ਇੰਤਜ਼ਾਮ ਜਿਹੜੇ ਉਹਨਾਂ ਨੂੰ ਚਾਹੀਦੇ ਹੁੰਦੇ ਉਹ ਕਰ ਸਕਦੇ ਆ, ਵੀ ਬਿਨਾਂ ਪੈਸੇ ਤੋਂ ਇੱਥੇ ਮੀਟਿੰਗਾਂ ਵੀ ਜਿਹੜੀਆਂ ਉਹ ਕੀਤੀਆਂ ਜਾ ਸਕਦੀਆਂ। ਵੀ ਰਾਏ ਸਿੱਖ ਬਰਾਦਰੀ ਵਾਸਤੇ ਹੀ ਇਹ ਸਪੈਸ਼ਲ ਜਿਹੜਾ ਰਾਏ ਸਿੱਖ ਭਵਨ ਬਣਾਇਆ ਗਿਆ ਸੀ। ਤੇ ਜੋ ਤਸਵੀਰਾਂ ਵਿੱਚ ਅੱਜ ਦੀ ਡੇਟ ਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਵੀ ਕਿਸ ਤਰ੍ਹਾਂ ਇਹ ਦਮ ਤੋੜ ਚੁੱਕਾ ਹੈ। ਦੀਵਾਰਾਂ ਤੱਕ ਦੇ ਜਿਹੜੀ ਇੱਟਾਂ ਤੱਕ ਚੋਰ ਜਾਂ ਜਿਹੜੇ ਸ਼ਰਾਰਤੀ ਅਨਸਰ ਜਾਂ ਨਸ਼ੇੜੀ ਲੋਕ ਨੇ ਉਹ ਜਿਹੜੇ ਉਖਾੜ ਕੇ ਜਿਹੜੀਆਂ ਲਿਜਾਂਦੇ ਦਿਖਾਈ ਦੇ ਰਹੀਆਂ ਨੇ। ਤੇ ਹੁਣ ਜਿਹੜਾ ਤੁਸੀਂ ਵੇਖ ਸਕਦੇ ਹੋ ਵੀ ਸਾਡੇ ਨਾਲ ਇੱਥੇ ਨੇ ਜਿਹੜੇ ਲੋਕ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ, ਇਹ ਕੀ ਬਣਿਆ ਸੀਗਾ ਤੇ ਹੁਣ ਕੀ ਹਾਲਾਤ ਨੇ?
ਭਾਈ, ਇਹ ਬਾਦਲ ਸਰਕਾਰ ਨੇ ਬਣਾਇਆ ਸੀਗਾ ਸਾਡੇ ਰਾਜ ਸਿੱਖ ਭਵਨ, ਤੇ ਵਾਹਵਾ ਗਰੀਬਾਂ ਕੁੜੀਆਂ ਦੇ ਵਿਆਹ ਹੁੰਦੇ ਰਹੇ ਇੱਥੇ, ਬਹੁਤ ਵਧੀਆ ਹੁੰਦਾ ਰਿਹਾ ਕੰਮ। ਤੇ ਉਸ ਤੋਂ ਬਾਅਦ ਜਦੋਂ ਬਾਦਲ ਸਰਕਾਰ ਟੁੱਟਦੀ ਗਈ, ਉਸ ਤੋਂ ਬਾਅਦ ਚੋਰਾਂ ਯਾਰਾਂ ਨੇ ਇਹਦੀ ਸਾਰੀ ਨਖਾਮੀ ਲਿਆਤੀ, ਚੋਰੀ ਚਾਰੀ ਕਰਤੀ, ਤੋੜ ਭੰਨ ਕਰਤੀ ਸਾਰੇ ਦੀ। ਤੇ ਬੇਨਤੀ ਕਰਕੇ ਦੁਬਾਰਾ ਫੇਰ ਬਣਾਇਆ ਜਾਵੇ।
ਨਹੀਂ, ਹੁਣ ਕੀ ਇਹਨਾਂ ਰੱਖ ਰਖਾਵ ਕਿਉਂ ਨਹੀਂ ਹੋ ਪਾਇਆ? ਵੀ ਤੁਸੀਂ ਸਮਝਦੇ ਵੀ ਰੱਖ ਰਖਾਵ ਕਰਨਾ ਚਾਹੀਦਾ ਸੀ, ਕੀ ਕਮੀਆਂ ਰਹਿ ਗਈਆਂ ਜੋ ਇਹ ਹਾਲਾਤ ਬਣ ਗਏ ਨੇ?
ਰੱਖ ਰਖਾਅ ਜੀ ਵੇਖੋ ਜੀ, ਜਿਹੜੀ ਇੱਥੋਂ ਦੀ ਸਭਿਆ ਬਣੀ ਹੋਈ ਸੀ ਭਵਨ ਦੀ, ਉਹਨਾਂ ਨੂੰ ਚਾਹੀਦਾ ਸੀ ਇੱਥੇ ਚੌਂਕੀਦਾਰ ਰੱਖਦੇ, ਕੋਈ ਗਾਰਡ ਰੱਖਦੇ ਵੀ ਇਹਦੀ ਦੇਖਭਾਲ ਹੁੰਦੀ। ਤੇ ਵਰਾਨਾ ਹੀ ਛੱਡ ਗਏ ਇਹਨੂੰ, ਜਿਵੇਂ ਬੱਸ ਅੱਡਾ ਬਣਾਇਆ ਹੁੰਦਾ। ਤੇ ਬਾਅਦ ਦੇ ਵਿੱਚੋਂ ਚੋਰਾਂ ਯਾਰਾਂ ਨੇ ਇੱਟਾਂ ਉੱਟਾਂ ਸਾਰੀਆਂ ਇਹਦੀਆਂ ਭਵਨ ਦੀਆਂ ਭੰਨਤੀਆਂ, ਜੋ ਵੀ ਹੈਗਾ ਸੀ ਸਾਰਾ ਕੁਛ ਲਾਹ ਤਾ, ਚੁਗਾਠਾਂ ਚਕੂਠਾਂ ਬਣੀਆਂ ਹੋਈਆਂ ਸੀ ਬੜੀਆਂ ਵਧੀਆ। ਤੇ ਬੜਾ ਵਧੀਆ ਸਾਡਾ ਪ੍ਰੋਗਰਾਮ ਕੁੜੀਆਂ ਦਾ ਹੁੰਦਾ ਸੀ ਇੱਥੇ ਗਰੀਬਾਂ ਘਰਾਂ ਦਾ।
ਇਹ ਸਭ ਨਸ਼ੇੜੀਆਂ ਦਾ ਕੰਮ ਆ ਜਾਂ ਸ਼ਰਾਰਤੀ ਅਨਸਰਾਂ ਦਾ ਕੰਮ ਆ?
ਇਹ ਜੀ ਰਲੀ ਮਿਲੀ ਇਹ ਸਾਰਾ ਕੁਛ, ਸ਼ਰਾਰਤੀ ਬੰਦੇ ਵੀ ਹੈਗੇ ਨੇ ਤੇ ਅਮਲੀ ਵੀ ਹੈਗੇ ਨੇ, ਜਿਨ੍ਹਾਂ ਨੂੰ ਸ਼ਹਿ ਦਿੱਤੀ ਜਾਂਦੀ ਹੈ ਵੀ ਚਲੋ ਜੀ ਹੁਣ ਕਿਹੜਾ ਕੋਈ ਇੱਥੇ ਪੁੱਛਣ ਦੱਸਣ ਵਾਲਾ ਹੈਗਾ, ਵੀ ਇਹਦੀ ਤੋੜ ਭੰਨ ਕਰ ਦਿਓ, ਵੀ ਇਕੱਲਾ ਹੈਗਾ ਭਵਨ।
ਤੁਸੀਂ ਸਮਝਦੇ ਹੋ ਪ੍ਰਸ਼ਾਸਨ ਨੂੰ ਮਤਲਬ ਇਹਦਾ ਰੱਖ ਰਖਾਵ ਕਰਨਾ ਚਾਹੀਦਾ, ਚੌਂਕੀਦਾਰ ਚਾਹੀਦਾ ਸੀ ਜਾਂ ਰਾਜ ਸਿੱਖ ਵਾਲੇ ਲੋਕਾਂ ਨੂੰ ਇਹ ਦੇ ਦੇਣਾ ਚਾਹੀਦਾ ਸੀ?
ਹਾਂਜੀ, ਇਹ ਤਾਂ ਚਾਹੀਦਾ ਸੀ ਜੀ, ਕਿਸੇ ਨੂੰ ਕਿਸੇ ਨੂੰ ਇਹ ਸੌਂਪ ਦਿੰਦੇ ਵੀ ਉਹਦੀ ਦੇਖਭਾਲ ਕਰਦੇ ਤੇ ਵਧੀਆ ਰਹਿਣਾ ਸੀ, ਤੇ ਦੇਖਭਾਲ ਨਾ ਕਰਨ ਕਾਰਨ ਇਹ ਕੰਮ ਹੋ ਗਿਆ ਸਾਰਾ।
ਆਹ ਜਿਹੜੀ ਬਿਲਡਿੰਗ ਆ, ਕੀ ਬਿਲਡਿੰਗ ਸੀਗੀ ਤੇ ਕੀ ਹਾਲਾਤ ਨੇ?
ਅਸੀਂ ਸ਼ੇਖ ਵਾਲੇ ਬਸਤੀ ਰਹਿੰਦੇ ਜੀ। ਇਹ ਚੋਰਾਂ ਨੇ ਤੋੜ ਭੰਨ ਕੇ ਵੇਚ ਵੂਚ ਦਿੱਤਾ ਜੀ, ਕੁਛ ਨਹੀਂ ਰਹਿਣ ਦਿੱਤਾ।
ਕੀ ਬਣਿਆ, ਕੀ ਹੋਇਆ ਸੀ ਇੱਥੇ?
ਇੱਥੇ ਵਿਆਹ ਸ਼ਾਦੀ ਕਰਦੇ ਨੇ ਗਰੀਬਾਂ ਬੱਚਾ।
ਤੇ ਬੜੀ ਵਧੀਆ ਬਿਲਡਿੰਗ ਸੀ ਤੇ ਮਤਲਬ ਅੱਜ ਹਾਲਾਤ ਕੀ ਬਣ ਗਏ ਆ?
ਹਾਲਾਤ ਵੇਖ ਲਓ ਕਿ ਕੀ ਬਣ ਗਿਆ, ਐਂ ਕੋਈ ਇਹਦਾ ਕੁਛ ਨਹੀਂ ਹੱਲ ਹੈਗਾ।
ਤੇ ਪ੍ਰਸ਼ਾਸਨ ਨੇ ਕੋਈ, ਅਫਸਰਾਂ ਨੇ ਕੋਈ ਧਿਆਨ ਨਹੀਂ ਦਿੱਤਾ?
ਕਿਸੇ ਨੇ ਨਹੀਂ ਦਿੱਤਾ ਜੀ।
ਹੁਣ ਕੀ ਬਣਿਆ ਪਿਆ ਤਾਂ ਸਾਰਾ ਤੁਹਾਡੀ ਹਾਲਾਤ ਕੀ ਬਣੇ ਪਏ ਨੇ?
ਐਨ ਟੁੱਟ ਭੱਜ ਕੇ ਹੋਇਆ ਪਿਆ ਜੀ, ਕੁਛ ਵੀ ਨਹੀਂ ਬਣਿਆ, ਸਾਰਾ ਕੁਛ ਬਰਬਾਦ ਕਰਤਾ ਚੋਰਾਂ ਨੇ।
ਚੋਰ ਨੇ, ਨਸ਼ੇੜੀ ਨੇ, ਕੌਣ ਸੀ ਲੋਕ?
ਉਹਦੇ ਨੇ ਚੋਰ ਸੀ, ਨਸ਼ੇੜੀ ਹੋਣੇ ਨੇ, ਹੋਰ ਕੌਣ।
ਰਾਸਾ
ਇਹਦੇ ਪੱਖੇ ਪੁੱਖੇ ਤੇ ਬੂਹੇ ਬਾਰੀਆਂ ਸਭ ਲਾਹ ਲਈਆਂ।
ਸਾਰਾ ਕੁਛ ਹੀ ਲਾਹ ਕੇ ਲੈ ਗਏ।
ਪਹਿਲਾਂ ਤਾਂ ਤੁਹਾਡੇ ਜਿਹੜਾ ਹੈ ਚੈਨਲ ਦੇ ਮਾਧਿਅਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਇਹ ਇੱਥੇ ਜਿਹੜਾ ਹੈ ਮੇਰੇ ਤੱਕ ਪਹੁੰਚ ਕੀਤੀ। ਤੇ ਮੇਰਾ ਨਾਮ ਪੰਜਾਬ ਸਿੰਘ ਕਟਵਾਲ ਹੈ ਤੇ ਮੈਂ ਰਾਏ ਸਿੱਖ ਬਰਾਦਰੀ ਤੋਂ ਬਿਲੋਂਗ ਕਰਦਾ। ਤੇ ਜਿਹੜਾ ਰਾਏ ਸਿੱਖ ਭਵਨ ਹੈ, ਇੱਕ ਇਹ ਸਰਕਾਰ ਵੱਲੋਂ ਲੋਲੀਪੌਪ ਹੀ ਦਿੱਤਾ ਗਿਆ ਬਰਾਦਰੀ ਨੂੰ, ਕਿਉਂਕਿ ਇਹ ਤਿਆਰ ਕਰਕੇ ਪੂਰਾ ਜਿਹੜਾ ਬਰਾਦਰੀ ਨੂੰ ਹੈਂਡਓਵਰ ਨਹੀਂ ਕੀਤਾ ਗਿਆ। ਜੇ ਬਰਾਦਰੀ ਦਾ ਨੂੰ ਇਹਨੂੰ ਹੈਂਡਓਵਰ ਕੀਤਾ ਜਾਂਦਾ ਤੇ ਬਰਾਦਰੀ ਉਹਦਾ ਧਿਆਨ ਰੱਖਦੀ। ਇਸ ਸੰਬੰਧੀ ਅਸੀਂ ਕਈ ਵਾਰੀ ਪ੍ਰਸ਼ਾਸਨ ਨੂੰ ਮਿਲੇ ਹਾਂ, ਜੇ ਸਾਡੇ ਹੈਂਡਓਵਰ ਨਹੀਂ ਤੁਸੀਂ ਕਰ ਸਕਦੇ ਤੇ ਉਸ ਦੀ ਦੇਖਭਾਲ ਤੁਸੀਂ ਪ੍ਰਸ਼ਾਸਨ ਵੱਲੋਂ ਕੀਤੀ ਜਾਵੇ, ਪਰ ਹਮੇਸ਼ਾ ਸਾਨੂੰ ਅਣਗਹਿਲਿਆ ਕੀਤਾ ਗਿਆ। ਤੇ ਜਿਹੜਾ ਉਹ ਇਹ ਉੱਥੇ ਪ੍ਰਸ਼ਾਸਨ ਦੀ ਅਣਗਹਿਲੀ ਕਰਕੇ ਲੋਕ ਜਿਹੜੇ ਨੇ ਨਸ਼ੇੜੀਆਂ ਦਾ ਅੱਡਾ ਬਣ ਗਿਆ। ਉਸ ਤੋਂ ਬਾਅਦ ਲੋਕ ਨੇ ਜਿਹੜੇ ਮਾੜੇ ਅਨਸਰ ਨੇ, ਉਹ ਉੱਥੋਂ ਤੱਕ ਕਿ ਇੱਟਾਂ ਤੱਕ ਵੀ ਉੱਥੇ ਪੁੱਟ ਕੇ ਲੈ ਗਏ। ਇਹ ਵੱਡਾ ਸਾਡੇ ਬਰਾਦਰੀ ਦਾ ਅਪਮਾਨ ਕੀਤਾ ਗਿਆ ਪ੍ਰਸ਼ਾਸਨ ਵੱਲੋਂ ਤੇ ਸਰਕਾਰ ਵੱਲੋਂ। ਤੇ ਜਿੱਥੇ ਸਾਡਾ ਅਪਮਾਨ ਹੋਇਆ, ਉੱਥੇ ਸਰਕਾਰ ਦੇ ਜਿਹੜੇ ਖਜ਼ਾਨੇ ਨੂੰ ਵੀ ਵੱਡੇ ਪੱਧਰ ਤੇ ਚੂਨਾ ਲੱਗਾ ਹੈ। ਤੇ ਅਸੀਂ ਇਹਦੀ ਵੱਡੇ ਪੱਧਰ ਤੇ ਬਰਾਦਰੀ 'ਚ ਮੀਟਿੰਗ ਕਰਕੇ ਇਹਦੀ ਆਵਾਜ਼ ਬੁਲੰਦ ਕਰਾਂਗੇ ਤੇ ਇਹਦਾ ਇਨਸਾਫ ਲੈ ਕੇ ਛੱਡਾਂਗੇ।
ਵੀ ਆਹ ਹੁਣ ਹਾਲਾਤ ਇਹ ਨੇ ਵੀ ਮੇਨ ਗੇਟ ਤੱਕ ਵੀ ਉੱਥੇ ਨਹੀਂ ਲੱਗਾ ਹੋਇਆ, ਸ਼ੀਸ਼ੇ ਤੱਕ, ਬਾਰੀਆਂ ਤੱਕ ਸਭ ਮਤਲਬ ਕਿ ਕੰਡਮ ਹੀ ਬਣ ਚੁੱਕਾ ਵੀ, ਮਤਲਬ ਕਿ ਇੱਕ ਕਹਿ ਸਕਦੇ ਹਾਂ ਵੀ ਵਜੂਦ ਹੀ ਖਤਮ ਕੀਤਾ ਜਾ ਰਿਹਾ ਉਹਦਾ।
ਇਹ ਜਿਹੜਾ ਉਸ ਟਾਈਮ ਦੇ ਜਿਸ ਟਾਈਮ ਤਿਆਰ ਕੀਤਾ ਗਿਆ, ਉਸ ਟਾਈਮ ਦੇ ਪ੍ਰਸ਼ਾਸਨ ਤੇ ਜਿਹੜੇ ਉਸ ਤੋਂ ਬਾਅਦ ਜਿਨ੍ਹਾਂ ਦੀ ਦੇਖ ਰੇਖ ਹੇਠ ਚੱਲਦਾ ਰਿਹਾ, ਇਹ ਉਹਨਾਂ ਦੀ ਵੱਡੀ ਅਣਗਹਿਲੀ ਹੈ ਤੇ ਉਹ ਇਸ ਜਿਹੜੇ ਪ੍ਰੋਜੈਕਟ ਦੀ ਵੱਡੇ ਪੱਧਰ ਤੇ ਜਾਂਚ ਹੋਣੀ ਚਾਹੀਦੀ।
ਇਹ ਸਰ ਰਾਏ ਸਿੱਖ ਭਵਨ ਬਣਿਆ ਸੀ ਸਰਕਾਰ ਵੱਲੋਂ ਵੀ ਜਿਵੇਂ ਕੋਈ ਗਰੀਬ ਬੰਦਾ ਕੋਈ ਇੱਥੇ ਆਪਦਾ ਫੰਕਸ਼ਨ ਵਗੈਰਾ ਕਰ ਲਵੇ, ਤੇ ਹੁਣ ਇੱਥੋਂ ਦੇ ਹਾਲਾਤ ਐਵੇਂ ਦੇ ਹੋ ਗਏ ਨੇ ਕਿ ਚੋਰਾਂ ਨੇ ਥੋੜ੍ਹਾ ਥੋੜ੍ਹਾ ਕਰਕੇ ਇੱਥੋਂ ਸਾਰੀ ਚੀਜ਼ ਨੂੰ ਵੀ ਆਪਦੇ ਨਸ਼ੇ ਕਰਕੇ ਵੇਚ ਲਿਆ, ਤੇ ਹੁਣ ਇੱਥੋਂ ਦੀ ਕੋਈ ਰਾਖੀ ਜਾਂ ਕਰਨ ਵਾਲਾ ਹੈਗਾ ਨਹੀਂ ਗਾ। ਕੋਈ ਵੀ ਪ੍ਰਸ਼ਾਸਨ ਵੱਲੋਂ ਧਿਆਨ ਦੇਣਾ ਚਾਹੀਦਾ ਸੀਗਾ ਇੱਥੇ, ਪਰ ਕੋਈ ਵੀ ਐਵੇਂ ਦੀ ਜ਼ਿੰਮੇਵਾਰ ਬੰਦਾ ਕੋਈ ਵੀ ਹੈ ਨਾ ਇੱਥੇ ਤੱਕ ਸਾਹਮਣੇ ਆਇਆ ਤੇ ਨਾ ਲਿਆਂਦਾ ਗਿਆ।
ਅਸੀਂ ਵੇਖਦੇ ਪਏ ਵੀ ਆ ਬਸ ਕੋਈ ਦਰਵਾਜ਼ਾ ਨਹੀਂ, ਕੋਈ ਬੂਹਾ ਨਹੀਂ, ਕੋਈ ਬਾਰੀ ਨਹੀਂ, ਕੁਝ ਵੀ ਨਹੀਂ ਰਹਿ ਗਿਆ।
ਸਰ, ਇਹ ਸਾਰਿਆਂ ਚੋਰਾਂ ਨੇ ਵੇਚ ਲਿਆ, ਇੱਥੋਂ ਤੱਕ ਕਿ ਇਹਨਾਂ ਦੇ ਪੱਖੇ, ਇੱਟਾਂ, ਹਾਲੇ ਤੱਕ ਵੀ ਇੱਟਾਂ ਚੋਰੀ ਕਰ ਕਰ ਜਿਸ ਤਰ੍ਹਾਂ ਵੇਚ ਰਹੇ ਨੇ, ਜਾਂ ਕੋਈ ਵੀ ਗਰਿੱਲਾਂ ਇੱਥੋਂ ਦੀ ਕੰਧਾਂ ਸੀਗੀਆਂ ਸਭ ਢਾਹ ਕੇ ਵੇਚ ਚੁੱਕੇ ਨੇ।
ਇਹ ਨਸ਼ੇੜੀਆਂ ਦਾ ਕੰਮ।
ਹਾਂਜੀ ਸਰ, ਸਿਰਫ ਨਸ਼ੇੜੀਆਂ ਦਾ ਕੰਮ ਹੈ, ਚੋਰਾਂ ਵਗੈਰਾ ਦਾ, ਕਿਉਂਕਿ ਆਮ ਬੰਦਾ ਨਾਲ ਜੇ ਕਿਸੇ ਨੇ ਰੋਕਣਾ ਤੇ ਚਾਰ ਜਣੇ ਜਾਂ ਕੋਈ ਵੀ ਬੋਲ ਪੈਂਦੇ ਨੇ ਪਿੱਛੇ, ਤੇ ਤਾਂ ਵੀ ਸਾਡੇ 'ਤੇ ਭਾਰੂ ਪੈਂਦਾ, ਕੋਈ ਵੀ ਆਮ ਬੰਦਾ ਨਹੀਂ ਬੋਲ ਸਕਦਾ। ਤੇ ਸਰਕਾਰ ਵੱਲੋਂ ਧਿਆਨ ਦਿੱਤਾ ਜਾਵੇ ਫਿਰ।
ਪ੍ਰਸ਼ਾਸਨ ਕਿਉਂ ਨਹੀਂ ਧਿਆਨ ਦਿੱਤਾ? ਲੱਖਾਂ ਰੁਪਈਆ ਲੱਗਾ ਸੀਗਾ, ਬੜਾ ਵਧੀਆ ਬਣਿਆ ਹੋਇਆ ਸੀਗਾ।
ਸਰ, ਇਹ ਤਾਂ ਹੁਣ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਸੀ, ਜੋ ਵੀ ਇਹਨਾਂ ਜੋ ਲੱਗਾ ਵੀ ਸੋਚਣ ਸੇ, ਜਾਂ ਕੋਈ ਸਿਕਿਉਰਿਟੀ ਗਾਰਡ ਜਾਂ ਕੋਈ ਵਗੈਰਾ ਰੱਖਦੇ ਤਾਂ ਇੱਥੇ ਘਰੇ ਤੋਂ ਨੌਬਤ ਨਾ ਆਉਂਦੀ।
ਬਾਕੀ ਬਸਤੀ ਦੇ ਹਾਲਾਤ ਵੇਖ ਕੇ ਬਾਕੀ ਪਤਾ ਨਹੀਂ ਕੀ ਕੁਛ ਕਹਿ ਸਕਦੇ।
ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਵਿੱਚ ਵੀ ਰੋਸ਼ ਹੈ ਵੀ ਉਹਨਾਂ ਨੇ ਕਿਹਾ ਵੀ ਪਹਿਲਾਂ ਗਰੀਬ ਲੋਕਾਂ ਦੇ ਜਿਹੜੇ ਵਿਆਹ ਸੀ ਜਾਂ ਛੋਟੇ ਫੰਕਸ਼ਨ ਸੀ ਉਹ ਹੁੰਦੇ ਸੀਗੇ, ਦੁੱਖ ਸੁੱਖ ਵਾਸਤੇ ਰਾਏ ਸਿੱਖ ਜਿਹੜਾ ਭਵਨ ਇਹ ਬਣਾਇਆ ਗਿਆ ਸੀਗਾ ਤੇ ਲੋਕਾਂ ਦੇ ਜਿਹੜੇ ਕੰਮ ਇੱਥੇ ਜਿਹੜੇ ਕਰਵਾਉਣ ਵਾਸਤੇ ਜਾਂ ਕਹਿ ਸਕਦੇ ਹਾਂ ਵੀ ਉਹਨਾਂ ਦਾ ਜਿਹੜਾ ਬਿਨਾਂ ਪੈਸੇ ਤੋਂ ਜਿਹੜਾ ਇੱਥੇ ਫੰਕਸ਼ਨ ਦਾ ਜਿਹੜਾ ਹੋਣਾ ਉਹ ਸੀਗਾ ਵੀ ਉਹਦੇ ਵਾਸਤੇ ਰਾਏ ਸਿੱਖ ਜਿਹੜਾ ਭਵਨ ਇਹ ਬਣਾਇਆ ਗਿਆ ਸੀ। ਲੇਕਿਨ ਇਸ ਟਾਈਮ ਜਿਹੜੀਆਂ ਤਸਵੀਰਾਂ ਉਹ ਸਾਫ਼ ਤੌਰ ਤੇ ਦਿਖਾਈ ਇਹ ਦੇ ਰਹੀਆਂ ਵੀ ਕਿਸ ਤਰ੍ਹਾਂ ਮਤਲਬ ਕਿ ਇੱਥੇ ਸ਼ੀਸ਼ੇ, ਬਾਰੀਆਂ, ਬੂਹੇ ਜਾਂ ਇੱਥੋਂ ਤੱਕ ਹੀ ਇੱਟਾਂ ਤੱਕ ਵੀ ਜਿਹੜੇ ਸ਼ਰਾਰਤੀ ਅਨਸਰ ਹੈ ਜਾਂ ਨਸ਼ੇੜੀ ਲੋਕ ਹੈ ਉਹ ਪੁੱਟ ਕੇ ਲੈ ਗਏ ਨੇ। ਤੇ ਕਿਉਂਕਿ ਰਾਏ ਸਿੱਖ ਬਰਾਦਰੀ ਨੇ ਇਹ ਪ੍ਰਸ਼ਾਸਨ ਤੇ ਸਿੱਧੇ ਸਿੱਧੇ ਦੋਸ਼ ਲਾਏ ਨੇ ਵੀ ਉਹਨਾਂ ਨੇ ਇੱਥੇ ਨਾ ਤਾਂ ਕੋਈ ਚੌਂਕੀਦਾਰ ਰੱਖਿਆ ਤੇ ਨਾ ਹੀ ਇਸ ਭਵਨ ਨੂੰ ਰਾਏ ਸਿੱਖ ਬਰਾਦਰੀ ਦੇ ਹਵਾਲੇ ਕੀਤਾ ਵੀ ਤਾਂ ਕਿ ਉਹ ਆਪਣੀ ਦੇਖ ਰੇਖ ਕਰ ਸਕਣ। ਵੀ ਕਹਿ ਸਕਦੇ ਆ ਵੀ ਲੱਖਾਂ ਕਰੋੜਾਂ ਦਾ ਬਜਟ ਸੀਗਾ ਜਿਹੜਾ ਇਸ ਰਾਏ ਸਿੱਖ ਭਵਨ ਤੇ ਜਿਹੜਾ ਲੱਗਿਆ, ਉਹ ਸਾਰਾ ਤਹਿਸ ਨਹਿਸ ਵੀ ਹੁੰਦਾ ਦਿਖਾਈ ਦੇ ਰਿਹਾ। ਤੇ ਕਿਉਂਕਿ ਇਹਦੇ ਵਿੱਚ ਜਿਹੜੀ ਵੀ ਕਹਿ ਸਕਦੇ ਆ ਵੀ ਸਭ ਤੋਂ ਜਿਹੜੀ ਵੱਡੀ ਗੱਲ ਲਾਪਰਵਾਹੀ ਇਹ ਪ੍ਰਸ਼ਾਸਨ ਦੀ ਰਹੀ ਵੀ ਨਾ ਇਹਦਾ ਰੱਖ ਰਖਾਵ ਕੀਤਾ ਗਿਆ, ਕੋਈ ਚੌਕੀਦਾਰ ਦੀ ਵਿਵਸਥਾ ਨਹੀਂ ਕੀਤੀ ਗਈ, ਬਰਾਦਰੀ ਦੇ ਰਾਏ ਸਿੱਖ ਬਰਾਦਰੀ ਕਿਸੇ ਵੀ ਲੋਕਾਂ ਨੂੰ ਇਹ ਸਮਰਪਿਤ ਨਹੀਂ ਕੀਤਾ ਗਿਆ ਤਾਂ ਕਿ ਇਹਦੀ ਕੋਈ ਦੇਖ ਰੇਖ ਕਰ ਸਕਣ। ਜੋ ਇਸ ਟਾਈਮ ਹਾਲਾਤ ਵੀ ਉਜੜਿਆ ਜਿਹੜਾ ਇਹ ਰਾਏ ਸਿੱਖ ਭਵਨ ਦਿਖਾਈ ਦੇ ਰਿਹਾ ਵੀ ਜੋ ਆਪਣਾ ਇੱਕ ਵਜੂਦ ਹੀ ਰਾਏ ਸਿੱਖ ਭਵਨ ਉਹ ਖਤਮ ਕਰਦਾ ਦਿਖਾਈ ਦੇ ਰਿਹਾ, ਕਿਉਂਕਿ ਇੱਥੇ ਦੀਵਾਰਾਂ ਦੇ ਵਿੱਚ ਵੇਖੋ ਕਿਸ ਤਰ੍ਹਾਂ ਲਾਈਟਿੰਗ ਫਿਟਿੰਗ ਸੀਗੀ, ਸਾਰੀਆਂ ਉਖਾੜ ਕੇ ਲੈ ਗਏ, ਪੱਖੇ ਤੱਕ ਵੀ ਉੱਥੇ ਲੱਗੇ ਸੀਗੇ ਉਹ ਵੀ ਉਖਾੜ ਕੇ ਲੈ ਗਏ, ਇੱਟਾਂ ਤੱਕ ਵੀ ਜੇ ਕਿਸੇ ਚੋਰਾਂ ਜਾਂ ਨਸ਼ੇੜੀਆਂ ਨੇ ਛੱਡੀਆਂ ਤਾਂ ਉਹ ਆਪਣੇ ਆਪ ਦੇ ਵਿੱਚ ਵੀ ਇੱਕ ਵੱਡਾ ਬਿਆਨ ਕਰਦੀ ਹੈ ਵੀ ਕਿਸ ਤਰ੍ਹਾਂ ਵੀ ਇਸ ਭਵਨ ਨੂੰ ਲੱਖਾਂ ਕਰੋੜਾਂ ਦੇ ਨਾਲ ਲਵਾਰਿਸ ਛੱਡ ਦਿੱਤਾ ਗਿਆ। ਭਾਵੇਂ ਇਹ ਭਵਨ ਰਾਏ ਸਿੱਖ ਬਰਾਦਰੀ ਦੇ ਲੋਕਾਂ ਨੂੰ ਖੁਸ਼ ਕਰਨ ਵਾਸਤੇ ਜਾਂ ਉਹਨਾਂ ਦੇ ਕੰਮ ਜਿਹੜੇ ਸੁਚਾਰੂ ਕਰਨ ਵਾਸਤੇ ਇਹ ਬਣਾਇਆ ਗਿਆ ਸੀਗਾ, ਜੋ ਅੱਜ ਦਮ ਤੋੜਦਾ ਉਹ ਦਿਖਾਈ ਦੇ ਰਿਹਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।